ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਉਸਮਾ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਸੇਰੋਂ ਦੇ ਬਿਲਕੁਲ ਲਾਗੇ ਪਿੰਡ ਉਸਮਾ ਵੀਰ ਸੋਨੀ ਉਹਨਾਂ ਦੇ ਕੋਲ ਆਏ ਆ। ਸੋ ਕਾਫੀ ਭਰਾ ਆਪਣੇ, ਠੀਕ ਆ ਜੀ, ਵੀਰ ਉਹਨਾਂ ਨੂੰ ਪਹਿਲਾਂ ਵੀ ਜਾਣਦੇ ਆ। ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ ਤੇ ਥੋੜਾ ਜਿਹਾ ਵਕਫਾ ਪੈ ਗਿਆ, ਬਟ ਮਾਲ ਵੀਰ ਹੋਣੀ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਲਿਆਉਂਦੇ ਆ ਤੇ ਸੇਲ ਕਰਦੇ ਰਹੇ ਆ। ਹੋਰਾਂ ਵੀ ਚੈਨਲਾਂ ਦੇ ਉੱਪਰ ਤੁਸੀਂ ਪਸ਼ੂ ਵੀਰ ਸੋਨੀ ਉਹਨਾਂ ਦੇ ਜਿਹੜੇ ਤੁਸੀਂ ਵੇਖਦੇ ਰਹੇ ਜੇ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਟੋਟਲ 6 ਦਿਖਾਉਣੇ ਆ। ਬਾਕੀ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਆ ਰਿਹਾ, ਠੀਕ ਹੈ ਜੀ, ਇੱਥੇ ਆਣ ਕੇ 2 ਟਾਈਮ ਚੋਲੋ, 3 ਟਾਈਮ ਚੋਲੋ। ਮਾਲ ਜ਼ਿਆਦਾਤਰ ਸੋਇਆ ਸਵਾਇਆ। ਇੱਕੋ ਇੱਕ ਜਿਹੜੀ ਨੀਲੀ ਦੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਗੱਭਣ ਆ, ਢੁੱਕੀ ਆ। ਸੋ ਸਮਾਂ ਹਜੇ ਕੱਚੀ ਆ। ਅੱਜ ਤਰੀਕ 18 ਜੂਨ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ ਹੈ।
ਲਾਉਣਾ ਵਾ ਵੀਡੀਓ ਬਣਾਉਣ ਡਿਆ ਲਾਉਣਾ ਵਾ।
ਸੋ ਮਾਲ ਜਿੰਨਾ ਦੋਸਤੋ ਦਿਖਾਵਾਂਗੇ ਤਸੱਲੀ ਨਾਲ ਦਿਖਾਵਾਂਗੇ, ਜਿੰਨਾ ਜਿੰਨਾ ਦੁੱਧ ਦੱਸਿਆ ਜਾਊਗਾ ਉਹਦੀ ਤਸੱਲੀ ਦੇ ਲਈ ਇੱਥੇ ਮੇਰਾ ਭਰਾ ਭਾਵੇਂ 2 ਟਾਈਮ ਚੋਲੋ, 4 ਟਾਈਮ ਚੋਲੋ। ਪਿੰਡ ਉਸਮੇ ਤੁਸੀਂ ਵਿਜ਼ਿਟ ਕਰ ਲਿਆ ਜੇ, ਬਿਲਕੁਲ ਨੇੜੇ ਟੋਲ ਪਲਾਜ਼ਾ, ਸੇਰੋਂ ਵਾਲਾ ਟੋਲ ਪਲਾਜ਼ਾ। ਹਰੀਕੇ ਪੱਤਨ ਤੋਂ ਆ ਰਹੇ ਜੇ ਤੇ ਬਿਲਕੁਲ ਟੋਲ ਪਲਾਜ਼ੇ ਤੋਂ ਪਹਿਲਾਂ ਜਿਹੜੀ ਦੋਸਤੋ ਇੱਕ ਸੜਕ ਪਿੰਡ ਉਸਮੇ ਨੂੰ ਆ ਜਾਂਦੀ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਸੋਨੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਕਿਵੇਂ ਕਾਇਮ ਆ?
ਬਹੁਤ ਵਧੀਆ ਜੀ।
ਠੀਕ ਆ ਬਾਈ। ਹੋਰ ਨਿੱਕੇ ਵੀਰ ਕੀ ਹਾਲ ਈ, ਕਿਵੇਂ ਆ?
ਨਿੱਕਾ ਵੀਰਾ ਸਵੇਰ ਦਾ ਐ ਵੱਡਾ ਹੋ ਗਿਆ ਕਿਲੋ, ਵੱਡਾ ਹੋ ਗਿਆ ਜੀ।
ਵੱਡਾ ਹੋ ਗਿਆ ਵੀ, ਸਾਲ ਡੇਢ ਸਾਲ ਚ ਵੱਡਾ ਹੋ ਗਿਆ ਹੈ ਨੀ? ਹਾਂ ਠੀਕ ਆ, ਠੀਕ ਆ।
ਹਾਂਜੀ
ਲੈ ਵੀ ਸੋਨੀ ਵੀਰੇ, ਮਾਲ ਤਕਰੀਬਨ ਚਲੋ ਨਿਰੰਤਰ ਇਸੇ ਤਰ੍ਹਾਂ ਹੀ ਆਉਂਦਾ ਰਿਹਾ ਤੇ ਭੈਣ ਭਰਾਵਾਂ ਦੇ ਸਾਹਮਣੇ ਤੁਸੀਂ ਪੇਸ਼ ਕਰਦੇ ਰਹੇ ਜੇ, ਤੇ ਬਾਕੀ ਜ਼ਿਆਦਾਤਰ ਮੱਝਾਂ ਵੀ ਆਉਂਦੀਆਂ ਰਹੀਆਂ, ਵਹਿੜਾਂ ਵੀ ਆਉਂਦੀਆਂ ਰਹੀਆਂ ਇਸੇ ਤਰ੍ਹਾਂ।
ਬਸ ਜੀ ਬਸ, ਵੈੜਾਂ ਵੀ ਆਉਂਦੀਆਂ ਇਸ ਟਾਈਮ ਤੇ, ਹੋਰ ਵੀ ਹੈਗਾ ਮਾਲ, ਪਰ ਭਾਈ ਆਪਾਂ ਪਾਉਣੀਆਂ 6 ਅੱਜ, ਦੂਜੀਆਂ ਮਈਆਂ ਤਿਆਰ ਕਰਕੇ ਫੇਰ ਪਾਵਾਂਗੇ।
ਆਹ ਆਹ ਆਹ
ਕਿਉਂ ਆਪਾਂ ਆਪਦੀ ਤਸੱਲੀ ਕੀਤੀ ਹੋਵੇ ਨਾ, ਫੇਰ ਗਾਹਕ ਨੂੰ ਤਸੱਲੀ ਦਿੱਤੀ ਜਾਂਦੀ ਹੈ।
ਬਸ ਬਸ ਬਸ, ਆਪ ਕੋਈ ਚੋਇਆ ਹੋਵੇ ਕੋਈ ਚਾਰ ਡੰਗ ਪਸ਼ੂ ਫੇਰ ਹੀ ਆ।
ਹਾਂਜੀ ਹਾਂਜੀ
ਲੈ ਵੀ ਸੋਨੀ, ਜਦੋਂ ਆਪਾਂ ਪਹਿਲਾਂ ਮੇਰੇ ਵੀਡੀਓ ਪਾਈ ਸੀਗੀ, ਮੈਨੂੰ ਲੱਗਦਾ ਵੀ ਚਲੋ ਰੇਟ ਅੱਜ ਵੀ ਆਪਾਂ ਨਾਰਮਲ ਹੀ ਕਰ ਦੇਣੇ ਆ।
ਹਾਂਜੀ, ਬਿਲਕੁਲ ਉਹ ਬਿਲਕੁਲ ਛੋਟੀ ਕਮਾਈ ਨਹੀਂ ਆਪਾਂ ਵੇਚਣੀਆਂ ਸੰਧੂ ਸਾਹਿਬ।
ਇੱਕ ਵਾਰੀ ਤਾਂ ਭੈਣ ਭਰਾ ਸੱਜਣ ਵੀਰ ਆਪਣੇ ਪਿੰਡ ਉਸਮਾਨ ਲੱਭਣ ਤੇ ਮਜਬੂਰ ਹੋ ਗਏ ਸੀ ਵੀ ਹੈ ਕਿੱਥੇ ਗਿਆ ਹੈ।
ਹੈ ਕਿੱਥੇ ਗਿਆ।
ਆਹੋ ਠੀਕ ਆ। ਆਹ
ਅੱਜ ਵੀ ਮਹਾਰਾਜ ਜਿਹੜੀ ਤੁਹਾਂ ਵੀਡੀਓ ਹੱਲੇ ਵੀ ਝੋਟੀ ਦੀ ਜਿਹੜੀ ਚੱਲਣ ਡਈ ਤੁਹਾਡੇ ਚੈਨਲ ਤੇ, ਐ ਟਾਈਮ ਤੇ ਸਭ ਤੋਂ ਖਿਦਮਾ ਤੋੜਤੀਆਂ ਝੋਟੀ ਨੇ ਅੱਜ ਵੀ।
ਆਹ ਆਹ ਇਹ ਖਤਮਾਂ ਹੀ ਹੋ ਗਈਆਂ। ਆ 50 50 60 ਲੱਖ ਲੋਕਾਂ ਨੇ ਵੇਖੀ ਆ।
ਹਾਂਜੀ ਹਾਂਜੀ,
ਲਓ ਵੀ ਕੋਈ ਗੱਲ ਨਹੀਂ। ਸੋ ਦੋਸਤੋ ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ, ਮੱਝਾਂ ਆਪਾਂ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਦੇ ਦਿਆਂਗੇ। ਮਾਲ ਤਕਰੀਬਨ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ, ਸੋ ਬਾਕੀ ਸਮੇਂ-ਸਮੇਂ ਨਾਲ ਪੁੱਛਗਿੱਛ ਉਹ ਕਰਦੇ ਰਿਹਾ ਕਰੋ ਤੁਸੀਂ। ਸੋਨੀ ਫਿਰ ਕਿਹੜੇ ਬੰਨੇ ਸਟਾਰਟ ਕਰਦੇ ਜੇ?
ਅੱਜ ਆਪਾਂ ਨੀਲੀ ਮਹਿ ਤੋਂ ਸਟਾਰਟ ਕਰੀਏ ਜੀ ਪਹਿਲੋਂ।
ਠੀਕ ਹੈ ਮਹਾਰਾਜ, ਆਜੋ। ਸੋ ਨੀਲੀ ਦੀ ਦੋਸਤੋ ਇੱਕ ਤੁਹਾਨੂੰ ਮੱਝ ਦਿਖਾ ਦਿਆਂਗੇ, ਹਜੇ ਕੱਚੀ ਆ, ਬਾਕੀ ਤੁਸੀਂ ਮੱਝ ਵੇਖੋਗੇ ਤੇ ਬਹੁਤ ਪਿਆਰੀ ਆ। ਸੋ ਕਾਫੀ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਵੀ ਇਹੋ ਜਿਹੀ ਮੱਝ ਝੋਟੀ ਜੀ।
ਬਾਕੀ ਤੁਸੀਂ ਵੇਖ ਸਕਦੇ ਹੋ ਜੇ ਬੜੀ ਪਲੀ ਪਲੀਤੀ ਹੈ। ਤੇ ਇਹਦਾ ਕੀ ਵੇਰਵਾ ਵੀਰ?
ਇਹ ਸੰਧੂ ਸਾਹਿਬ ਪਹਿਲਣ ਨੇ ਦੁੱਧ 14 ਤੋਂ 15 ਕਿਲੋ ਮਨਾਇਆ ਵਾ, ਪਰ ਆਪਾਂ ਵੀ ਇਸ ਟਾਈਮ ਤੇ ਕਹਿੰਦੇ ਵੀ 14-15 ਕਿਲੋ ਜੇ ਹਿਸਾਬ ਨਾਲ ਹੁਣ ਸੂਣੀ ਰੁੱਤ 'ਚ ਗਰਮੀ ਆ, ਚਲੋ ਇਹਨਾਂ ਦੇ ਕੱਢੂਗੀ, ਵੱਧ ਨਾ ਕੱਢੂਗੀ ਤੇ।
ਠੀਕ ਹੈ। ਆ ਠੀਕ ਹੈ।
ਬਾਕੀ ਇਹ 8.5 ਮਹੀਨਿਆਂ ਦੀ ਦੱਸੀ ਆ, ਕੋਈ 2-4 ਦਿਨ 10 ਦਿਨ ਅੱਗਾ ਪਿੱਛਾ ਕਰ ਜਾਵੇ, ਮਹੀਨੇ ਦਾ ਨਹੀਂ ਹੋਊਗਾ, 2-4 ਦਿਨਾਂ ਦਾ ਕੋਈ ਅੱਗਾ ਪਿੱਛਾ ਹੋ ਜਾਵੇ ਉਹ ਮੈਂ ਕਹਿ ਨਹੀਂ ਸਕਦਾ।
ਹਾਂ ਹਾਂ ਹਾਂ, ਵੀ 8.5 ਦੀ ਦੱਸੀ ਆਪਾਂ ਨੂੰ।
8.5 ਦੀ ਦੱਸੀ ਆ, ਪਰ ਆਪਾਂ 8 ਦੀ ਮੰਨ ਕੇ ਕੋਈ ਲੈ ਲੇ।
ਆ ਬਿਲਕੁਲ ਬਿਲਕੁਲ। ਲਓ ਵੀ ਕਈ ਵਾਰ ਦੋਸਤੋ ਪਸ਼ੂ ਹੋ ਸਕਦਾ ਵੀ 10-12 ਦਿਨ ਪਹਿਲਾਂ ਤਿਆਰੀ ਕਰ ਜੇ, ਇਸ ਕਰਕੇ ਹੋ ਸਕਦਾ ਵੀ ਇਹ 8.5 ਦੀ ਤੇ 8 ਦੀ ਮੰਨ ਕੇ ਸੌਦਾ ਲਾ ਲਿਆ ਜੇ।
ਬਸ ਬਸ ਜੀ,
ਸੂਆ ਦੂਜਾ ਕਿ ਤੀਜਾ?
ਦੂਜਾ ਜੀ ਦੂਜਾ।
ਦੂਜਾ ਸੂਆ ਸੂਣ ਵਾਲੀ ਆ। ਬਾਕੀ ਖੋਲ ਕੇ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ। ਫੁੱਲ ਰਾਜੀ ਆ, ਫੁੱਲ ਵਜਨ ਵੇਟ ਆ ਮੈਂਹ ਦਾ। ਬਾਕੀ ਤੁਸੀਂ ਤਸੱਲੀ ਨਾਲ ਵੇਖ ਲਿਆ। ਜੇ ਮਾਰਕਿੰਗ ਦੀ ਗੱਲ ਕਰ ਲਈਏ ਤੇ ਚਾਰੇ ਪੈਰ ਧੋਤੇ ਆ, ਅਗਲੇ ਪੈਰਾਂ ਤੇ ਜਵਾਬ, ਮਗਰ ਜਰਾਬਾਂ ਚੜੀਆਂ ਨੇ, ਅੱਖਾਂ ਦੇ ਵਿੱਚ ਜਵਾਬ ਆ। ਬਾਕੀ ਆਹ ਬਾਡੀ ਸਟਰਕਚਰ ਆ, ਤੁਸੀਂ ਕਰੋ ਚੈੱਕ।
ਬਸ ਬਸ ਬਸ, ਕੈਮਰੇ ਤੋਂ ਡਰਦੀ ਕੁੜੀ ਥੋੜਾ ਜਿਹਾ।
ਕੋਈ ਨਹੀਂ, ਮਾੜਾ ਸੰਭਲ ਕੇ ਤੋਰ ਲਈ, ਕੋਈ ਨਹੀਂ। ਵੈਸੇ ਪਸ਼ੂ ਮਾੜਾ ਮੁੜ ਕੇ ਨਾ ਕਿਤੇ ਡਰਦਾ ਡੁੱਕਰਦਾ।
ਕੋਈ ਨਹੀਂ ਕੋਈ ਨੀ। ਹਾਂਜੀ ਹਾਂਜੀ, ਬਾਹਰ ਬੂਰੀ ਨਾ ਕੱਢਿਆ ਹੁੰਦਾ ਸੰਧੂ ਸਾਹਿਬ ਡੰਗਰ।
ਤੇ ਬਾਕੀ ਝੋਟੀ ਬਹੁਤ ਖੂਬਸੂਰਤ ਆ ਦੋਸਤੋ, full heavy body weight, full ਵਜਨਦਾਰ। ਸੋ ਬਾਕੀ ਜਿਹੜੀ ਤਸੱਲੀ ਆਪਾਂ ਲੈਣੀ ਉਹ ਮੌਕੇ ਤੇ ਲੈ ਲਾਂਗੇ, ਜਿਵੇਂ ਕਿ ਤਿੱਪਣ ਜਾਂ ਭਾਰ ਪਿੱਛੇ ਦੀ ਕੋਈ ਵੀ ਸਮੱਸਿਆ।
ਭਾਰ ਪਿੱਛੇ ਦੀ ਸੰਧੂ ਸਾਹਿਬ ਗਰੰਟੀ ਦੇਵਾਂਗੇ ਆਪਾਂ,
ਹਾਂ, ਆਹ ਦੇਖੋ ਜੀ। ਸੋ ਕਿਉਂਕਿ ਹਜੇ ਕਰਮਾਂ ਦੀ 2 ਮਹੀਨੇ ਲੈ ਜੇ ਤੇ ਉਸ ਅਕੋਰਡਿੰਗ ਆ।
ਕੋਈ 10 ਦਿਨ ਅੱਗਾ ਪਿੱਛਾ ਵੀ ਕਰ ਸਕਦੀ ਆ, ਕਿਉਂ ਰਾਜੀ ਮੈਂ ਆ, 2-4 ਦਿਨ ਵੱਧ ਘੱਟ ਵੀ ਦਿਨ ਲੈ ਸਕਦੀ।
ਠੀਕ ਆ, ਠੀਕ ਆ। ਬਾਕੀ ਸੋਨੀ ਮੈਂ ਚੰਗੀ ਵੀਰੇ, ਕੋਈ ਦਾ ਪਿੱਛੋਂ ਭੈਣ ਭਰਾ ਵੀਰ ਕਿਸੇ ਤੋਂ ਪੁੱਛਿਆ ਕੋਈ ਦੁੱਧ ਨਾਰਮਲ ਕਿੰਨਾ ਕੁ ਚੋਂਦੇ ਰਹੇ?
ਦੁੱਧ ਦੇ ਸੰਧੂ ਸਾਹਿਬ ਉਹਨਾਂ ਇਹ ਗੱਲ ਕਹੀ ਵੀ 14 ਕਿਲੋ ਅਸੀਂ ਪਹਿਲਾਂ ਥੱਲਿਓਂ ਚੋਇਆ ਵਾ, ਐਰਕੀ ਤੋਂ ਕਹਿੰਦੇ ਵੱਧ ਕੱਢੂਗੀ।
ਠੀਕ ਆ ਜੀ,
ਅਸੀਂ ਬਹੁਤ ਸੇਵਾ ਚੰਗੀ ਕੀਤੀ ਆ, ਬੋਰੀਆਂ ਫੜੀਆਂ ਪਰ ਅਸੀਂ ਕਿਹੜੀਆਂ ਤੇ ਪਾਈਆਂ ਵਾ।
ਫਿਰ ਟ੍ਰਾਂਜੈਕਸ਼ਨ ਜਾਰੀ ਆ। ਠੀਕ ਆ, ਠੀਕ ਆ।
ਹਾਂਜੀ, ਤੇ ਪਰ ਆਪਾਂ ਆਨੇ ਵੀ ਇੰਨਾ ਹੀ ਚੱਲ ਇੰਨਾ ਹੀ ਦੁੱਧ 14-15 ਕਿਲੋ ਸੰਧੂ ਸਾਹਿਬ ਥੋੜਾ ਨਹੀਂ ਹੁੰਦਾ।
ਆ ਲੈ ਵੀ,
ਬਾਕੀ ਜਿੱਡੀ ਵੱਡੀ ਮੈਂਹ ਇੰਨਾ ਇਹਨੂੰ ਆਂਦਾ ਵੀ ਕੀ ਆ।
ਬਿਲਕੁਲ ਬਿਲਕੁਲ। ਲਓ ਵੀ ਥਣ ਤੁਸੀਂ ਵੇਖ ਸਕਦੇ ਜੇ, ਇਹ ਦੋਸਤੋ ਡਰਾਈ ਪੀਰੀਅਡ ਦੇ ਵਿੱਚ ਆ। 8 ਮਹੀਨੇ ਦੀ ਇਹ ਗੱਭਣ ਆ ਕਰਮਾਂ ਵਾਲੀ, ਹੋਵੇ ਨਾ ਹੋਵੇ ਤਾਂ ਕੋਈ 5-10 ਦਿਨ ਉੱਪਰ ਵੀ ਹੋਊਗਾ ਸਮਾਂ, ਪਰ 8 ਮਹੀਨੇ ਦੀ ਮੰਨ ਕੇ ਸੌਦਾ ਲਾ ਲਿਆ ਜੇ। ਸੋਨੀ ਕੀ ਮੁੱਲ ਕੀ ਡਿਮਾਂਡ ਕਰਦਾ ਵੀਰ?
ਹੁਣ ਮੁੱਲ ਅੱਜ ਸੰਧੂ ਆ ਸਾਹਿਬ ਆਪਾਂ 2 ਮਹੀਨਿਆਂ ਦੀ ਖੇਚਲ ਖੱਪੜ ਅਗਲੇ ਨੂੰ ਛੱਡ ਕੇ ਦੇਣੀ ਆ।
ਆ
ਉਹ ਤੇ ਤੁਹਾਨੂੰ ਪਤਾ ਵੀ ਜੇ ਮੁੱਲ ਬਿਲਕੁਲ ਤਿਆਰ ਹੋ ਜੇ ਅੱਜ 1.5 ਵੀ ਮੰਗ ਲੈਂਦੇ, ਭਾਵੇਂ 45 ਵੀ ਮੰਗ ਲੈਂਦੇ, ਅੱਜ ਲੱਖ ਦੀ ਦੇ ਦਈਏ।
ਬਿਲਕੁਲ ਬਿਲਕੁਲ। ਆ ਲੱਖ ਦੀ ਵੈਸੇ ਚਲੋ ਦੇਣ ਦਾ ਹੱਕ ਵੀ ਰੱਖਦੀ ਹੈ ਕਰਮਾਂ ਵਾਲੀ, ਕੋਈ ਮਹਿੰਗੀ ਨਹੀਂ, ਪਰ ਜਿੰਨੇ ਪਸ਼ੂ ਅੱਜ ਕੱਲ੍ਹ ਟਾਈਟ ਹੋਏ ਪਏ ਆ, ਪਰ ਆਪਾਂ ਕਿੰਨੀ ਕੀ ਛੋੜ ਛੱਪਾ ਕਰਦੇ ਆ, ਵਿੱਚੋਂ ਕੀ ਮਾਨਤਾਨ ਕਰਦੇ ਆ?
ਕਿਉਂ ਚੱਲ। ਹਾਂਜੀ ਹਾਂਜੀ, ਜੋ ਸੰਧੂ ਸਾਹਿਬ ਤੁਸੀਂ ਕਹਦੇ ਅੱਜ ਛੋੜ ਕਰਦੇ ਆ, ਅੱਜ ਵੀਡੀਓ ਪਹਿਲੀ ਵਾਰੀ 1.5 ਸਾਲ ਬਾਅਦ ਫੇਰ ਬਣਾਉਣ ਲੱਗੇ ਆ।
ਅੱਛਾ, ਨਹੀਂ ਮਾਨਤਾਨ ਫਿਰ ਜ਼ਰੂਰੀ ਚਾਹੀਦਾ।
ਮਾਂ ਤਾਂ ਜੋ ਤੁਸੀਂ ਆਖੋਗੇ ਕਰ ਦੋ।
ਆ ਬਾਕੀ ਸੋਹਣੇ ਛੱਡ ਦਈਏ ਖੁੱਲਾ, ਕੋਈ 1000 ਨਹੀਂ, ਕੋਈ 2000 ਨਹੀਂ, 5000 ਛੱਡ ਦੇ।
5000 ਹੀ ਛੱਡ ਦੇਣਾ, 5000 ਹੀ ਛੱਡ ਦਾਂਗੇ ਸੰਧੂ ਸਾਹਿਬ।
ਲਓ ਵੀ ਇਹ 95,000 ਦੀ ਦੋਸਤੋ ਅੱਜ ਮਿਲ ਜੂਗੀ।
95,000 ਦੀ ਸੰਧੂ ਸਾਹਿਬ ਦੇ ਦਾਂਗੇ।
ਬਾਕੀ ਤਿਆਰੀ ਤੇ ਮੇਰਾ ਭਰਾ ਕੱਲ ਨੂੰ ਤੁਸੀਂ ਪੂਰੀ ਪਿੱਕ ਦੇ ਵਿੱਚ ਭਾਵੇਂ ਇਹਨੂੰ ਕਰਮ ਵਾਲੀ ਨੂੰ 35 ਤੋਂ ਬਾਹਰ ਵੀ ਵੇਚ ਲਿਆ ਜੀ।
ਬਸ ਵਿਕਦੀ ਆ ਸੰਧੂ ਸਾਹਿਬ।
ਠੀਕ ਹੈ ਜੀ, ਬਹੁਤ ਪਿਆਰੀ ਆ। ਇਸ ਤੋਂ ਬਾਅਦ ਇੱਕ ਸੋਨੀ ਵੀਰੇ ਆਪਣੇ ਕੋਲ ਅਗਲੀ ਮੱਝ ਆ ਗਈ ਆ,
ਆ ਗਈ ਜੀ ਪਹਿਲਣ ਝੋਟੀ ਆ ਜੀ।
ਫਾਈਨਲ ਝੋਟੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਨਾੜੂ ਤੇ ਬੱਚਾ ਜੋ ਅੱਜ ਨੂੰ ਚੌਥਾ ਡੰਗ ਆ ਸੂਈ ਨੂੰ, ਐ ਸਾਫ ਹੋਈ ਆ।
ਠੀਕ ਹੈ ਜੀ, ਲਓ ਵੀ
ਇਹਦੇ ਕੋਲ 8 ਹੋ ਜੇ ਬੋਲਾ, 8.5 ਹੋ ਜੇ, 8 ਹੋ ਜੇ, ਇੰਨਾ ਹੋਊਗਾ ਲੈ ਸੰਧੂ ਸਾਹਿਬ।
ਠੀਕ ਹੈ ਜੀ।
ਆ ਜਿਹੜੇ ਕੋਈ ਦਾਗ ਹੈ ਮੇਰਾ ਵੀਰ ਵੇਖ ਕੇ ਲੈ ਲੇ, ਇਹ ਕੋਈ ਫਲੈਰੀ ਸਮਝ ਲੈ, ਕੋਈ ਦਾਗ ਸਮਝ ਲੈ, ਜੋ ਕੁਛ ਆ ਸਾਹਮਣੇ ਆ ਤੁਹਾਡੇ।
ਆ ਬਿਲਕੁਲ ਬਿਲਕੁਲ। ਲਓ ਵੀ 8 ਕਿਲੋ ਕਿਸਾਨ ਵੀਰੋ ਇਹਦੇ ਥੱਲੇ ਬੋਲਾ ਹੈ। ਮਗਰ ਕੱਟੀ ਦੱਸੀ ਨਾ, ਮਗਰ ਕੱਟੀ ਆ, ਫੀਮੇਲ ਕਾਫ ਆ।
ਹਾਂਜੀ ਹਾਂਜੀ, ਸ਼ੇਰ ਚਲਾਉਣੇ ਤੇਰਾ ਉੱਥੇ ਖਲੋ ਜਾ।
ਬਾਕੀ ਥੋੜੇ ਜਿਹੇ ਨਿਸ਼ਾਨ ਦਾਗ ਆ, ਇੱਥੇ ਆਣ ਕੇ ਕਈ ਵਾਰ ਭਰਾ ਆਪਣਾ ਇਤਰਾਜ਼ ਨਾ ਕਰੇ, ਜਿਵੇਂ ਕਈ ਵਾਰ ਡੇਅਰੀਆਂ ਦੇ ਵਿੱਚ ਵੀ ਜਿਵੇਂ ਪਸ਼ੂ ਤਕਰੀਬਨ ਕੋਈ ਪਿਸ਼ਾਬ ਦੇ ਉੱਤੇ ਬਹਿ ਗਏ ਜ਼ਿਆਦਾਤਰ, ਉਹਨਾਂ ਕਰਕੇ ਨਿਸ਼ਾਨ ਵੀ ਹੈ, ਕੋਈ ਫਲੈਰੀ ਦਾ ਵੀ ਮੰਨ ਸਕਦਾ। ਬਾਕੀ ਆ ਤੁਹਾਡੇ ਸਾਹਮਣੇ ਆ ਮੁੱਠੀ ਮੁੱਠੀ ਥਣ ਆ, 8 ਕਿਲੋ ਬੌਲਾ ਕਰਮ ਵਾਲੀ ਥੱਲੇ। ਠੀਕ ਹੈ ਜੀ। ਬਾਕੀ ਚੱਡੇ ਲੇਵੇ ਦੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਬਿਲਕੁਲ ਪੱਧਰ ਇੱਕ ਸਾਰ, ਬਿਲਕੁਲ ਲੇਵਾ ਕਰਮ ਵਾਲੀ ਦਾ ਤੇ ਮੁੱਠੀ ਮੁੱਠੀ ਥਣ ਆ ਨੋਕ ਵਾਲਾ। ਮਗਰ ਇਹਦੇ
ਥਣ ਬਹੁਤ ਜ਼ਿਆਦਾ ਸੰਧੂ ਸਾਹਿਬ ਜਦੋਂ ਪਸਮਦੀ ਨਾ ਐਡਾ ਐਡਾ ਮੋਟਾ ਥਣ ਬਣਾਉਂਦੀ ਕੁੜੀ ਇਹ ਵੀ।
ਹਾਂ, ਸੋ ਮਗਰ ਇਹਦੇ ਕੱਟੀ ਫੀਮੇਲ ਕਾਫ ਆ। ਸੋ ਅੱਜ ਦੂਜਾ ਕਿਤੇ ਨਹੀਂ ਦੱਸਿਆ ਹਨਾ,
ਹਾਂਜੀ ਹਾਂਜੀ, ਤੀਜਾ ਦਿਨ ਹੈ ਸੰਧੂ ਸਾਹਿਬ ਸੂਈ ਨੂੰ।
ਕੋਈ ਤੀਜਾ ਕਿਤੇ ਨਹੀਂ ਅੱਜ।
ਆਹ ਨਾੜੂ ਨਾਲ ਆ।
ਹਾਂ ਲਓ ਜੀ, ਤੀਜਾ ਦਿਨ ਆ। ਸੋ ਬਾਕੀ ਇਹ ਮਗਰ ਕੱਟੀ ਹੈ, ਠੀਕ ਆ ਜੀ, ਫੀਮੇਲ ਆ। ਸੋ ਥਣ ਲੇਵੇ ਦੀ ਕਰਮ ਵਾਲੀ ਹੈ, ਸਾਫ ਸੁਥਰੀ ਆ। ਲੈ ਵੀ ਸੋਨੀ ਵੀਰੇ ਕੀ ਮੁੱਲ ਕਰਦਾ ਇਹਦਾ?
ਮੋਲ ਤੇ ਸੰਧੂ ਸਾਹਿਬ ਭਾਵੇਂ ਲੱਖ ਕਰੀ ਜਾਈਏ, 95 ਕਰੀ ਜਾਈਏ,
ਹਾਂ
ਅੱਜ 88,000 ਦੀ ਦੇ ਦਈਏ ਮੈਂ
88,000 ਦੀ।
ਤੇ ਹੋਰ ਛੱਡ ਦਈਏ
ਨਹੀਂ ਮਾਨਤਾਨ ਕਰੀਏ ਫਿਰ ਜਿੰਨਾ ਹੁੰਦਾ ਕਰਦੇ ਖੁੱਲਾ ਹੀ।
85 ਦੀ ਦੇ ਦੇਣੀ ਅੱਜ।
85 ਦੀ।
ਸੰਧੂ ਸਾਹਿਬ ਮਿਲਦੀ ਨਹੀਂ ਉਸ ਤਰ੍ਹਾਂ ਬਾਹਰੋਂ, ਜਿੱਡੀ ਵੱਡੀ ਆ।
ਨਹੀਂ ਔਖਾ ਹੀ ਹੈ ਕੰਮ। ਆਹੋ ਕੰਮ ਟਾਈਟ ਹੀ ਹੈ, ਚੱਲ ਮਿਲਦੀ ਨਾ ਕਰਕੇ ਚਲੋ ਆਪਣੇ ਤੋਂ ਭੈਣ ਭਰਾ ਸਗੋਂ ਪਹਿਲੀ ਵਾਰ ਸੌਦਾ ਕਰੇ।
ਹਾਂਜੀ ਹਾਂਜੀ, ਆਪਾਂ ਕੱਚੀ ਲਈ ਆ, ਪਰ ਅੱਜ ਆਪਾਂ ਵੀ ਆਖਿਆ ਵੀ ਅੱਜ ਪਹਿਲੀ ਵੀਡੀਓ ਪਾਉਣੀ ਆ, ਬਿਲਕੁਲ ਛੋਡਾਂ ਕਰਕੇ ਦੇਣੀ ਆ ਅੱਜ।
ਆਹ ਵੀ ਐਂਡ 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 ਤੋਂ ਐਂਡ ਬਸ 85।
ਐਂਡ ਤੋਂ ਐਂਡ ਹੀ ਅੱਜ ਬਸ 85 ਦੀ, ਜਾਂ ਹੋਰ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਜਿਹੜਾ ਭੈਣ ਭਰਾ ਆਊਗਾ।
ਲੈ ਵੀ ਲਓ ਵੀ ਇਹ ਖੁੱਲੀਆਂ ਵੱਡੀਆਂ ਆਫਰਾਂ ਹੀ ਆ, ਠੀਕ ਆ ਜੀ। 85,000 ਦੀ ਇਹ ਤੁਹਾਨੂੰ ਕਰਮਾਂ ਵਾਲੀ ਮੱਝ ਮਿਲ ਜੂਗੀ, ਝੋਟੀ ਮਿਲ ਜੂਗੀ। ਮਗਰ ਕੱਟੀ ਹੈ, ਚਲੋ ਵੀ ਬੈਨੀਫਿਟ ਆ, ਪਲੱਸ ਪੁਆਇੰਟ ਆ। ਬਾਕੀ ਸਾਰੇ ਪਾਸਿਓਂ ਕਰਮਾਂ ਵਾਲੀ ਪੂਰੀ ਕਾਇਮ ਆ, ਫਿੱਟ ਪੁੜੇ ਵਾਲੀ ਸਾਈਡ ਤੋਂ ਸਿੰਗਲ ਹੱਡੀ, ਪਤਲਾ ਪਿੰਡਾ, ਸੋ ਚੰਗੀ ਹੈ। ਬਾਕੀ ਚੁਆਈ ਵੀ ਬਿਲਕੁਲ ਓਕੇ ਰਿਪੋਰਟ
ਓਕੇ ਜੀ ਓਕੇ। ਚਵਾਈ ਦੀ ਸੰਧੂ ਸਾਹਿਬ ਆਪਾਂ ਪਾਉਣੀ ਨਹੀਂ ਮਾੜੀ ਨਾ, ਇੱਕ ਮਾਰਦੀ ਮੈਂ ਤੇ ਇੱਕ ਚਵਾਈ ਦੀ ਤੇ ਇੱਕ ਪਿੱਛਾ ਵਿਖਾਉਂਦੀ।
ਆ। ਆ
ਇਹ ਕੰਮ ਨਹੀਂ ਕਰਨਾ, ਜਿੰਨਾ ਚਿਰ ਵੀਡੀਓ ਤੇ ਕਰਨਾ ਵਾ ਸਾਫ ਸੁਥਰਾ ਕਰਨਾ, ਉਹ ਨਹੀਂ ਪਾਉਣਾ ਆਪਾਂ।
ਆ ਵੀ ਕੋਈ ਐਬੀ ਪਸ਼ੂ ਦਾ ਪਾਉਣਾ ਨਹੀਂਗਾ। ਲਓ ਵੀ ਇਹ ਦੋਸਤੋ 85,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਲੈਸ ਹੋ ਜਾਊਗਾ, ਠੀਕ ਆ ਜੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਇਧਰ ਝੋਟੀ ਵਿਖਾ ਦਿੰਨੇ ਆ।
ਇਹ ਵੀ ਸੰਧੂ ਸਾਹਿਬ ਪਹਿਲਾ ਸੂਆ ਵਾ,
ਠੀਕ ਹੈ ਵੀਰੇ। ਲਓ ਜੀ ਪਹਿਲਾ ਸੂਆ, ਇਹਦੇ ਮਗਰ ਕੱਟਾ, ਮਗਰ ਮੇਲ ਕਾਫ ਆ।
ਇਹਦੇ ਮਗਰ ਕੱਟਾ ਜੀ।
ਤੇ ਪਹਿਲਾ ਸੂਆ ਕਿੰਨੇ ਦਿਨਾਂ ਦੀ ਸੂਈ ਏ?
ਇਹ ਸੰਧੂ ਸਾਹਿਬ 10-12 ਦਿਨਾਂ ਦੀ ਹੋਊਗੀ।
10-12 ਦਿਨਾਂ ਦੀ।
ਹਾਂਜੀ,
ਠੀਕ ਆ। ਅੱਛਾ ਸੋਨੀ ਵੀਰੇ ਕਿੰਨਾ ਕੁ ਦੁੱਧ?
ਇਹਦੇ ਕੋਲ 7 ਕਿਲੋ ਦੁੱਧ ਆ ਮਿੰਤੀ ਦਾ ਸੰਧੂ ਸਾਹਿਬ।
7 ਕਿਲੋ।
ਇਹ ਆਈ ਵੀ ਅੱਜ ਆ, ਆਪਾਂ ਐਵੇਂ 8-9 ਕਿਲੋ ਦੱਸ ਕੇ ਦੇਣੀ ਨਹੀਂ ਆ, ਤੇ ਮੁੜ ਕੇ ਕੱਲ ਨੂੰ ਚਵਾਉਣਾ ਵਾ ਆਪਾਂ।
ਆ ਬਿਲਕੁਲ।
7 ਕਿਲੋ ਮਿੰਤੀ ਦਾ ਦੁੱਧ ਆ।
ਲਓ ਵੀ ਪਹਿਲਣ ਝੋਟੀ ਆ, ਬਾਕੀ ਸਿੰਗੀ ਸੁੰਗੀ ਬਿਲਕੁਲ ਛੋਟੀ ਆ, ਗੋਲ ਸਿੰਗ।
ਮਗਰ ਇਹਦੇ ਕੱਟਾ ਮੇਲ ਕਾਫ। ਸੋ ਬਾਕੀ ਇਹ ਤੁਸੀਂ ਢਾਂਚਾ ਇਸ ਮੈਂਹ ਦਾ ਚੈੱਕ ਕਰ ਲਓ। ਸੋ ਚੱਡੇ ਲੇਵੇ ਤੋਂ ਇੱਕ ਅੰਦਾਜ਼ਾ ਲੱਗ ਜੂਗਾ। ਵੈਸੇ ਹੁਣ ਸ਼ਾਮ ਦੀ ਚਵਾਈ ਦਾ ਟਾਈਮ ਹੋਇਆ ਖੜਾ ਵੀ 7 ਕਿਲੋ ਦੁੱਧ ਦੇ ਥੱਲੇ ਹਾਜ਼ਰ ਹੈ।
ਚੱਡਾ ਥੋੜਾ ਜਿਹਾ ਸੰਧੂ ਸਾਹਿਬ ਨਿੱਗਰ ਰੱਖਦੀ ਏ।
ਲੈ ਵੀ ਸੋਨੀ ਵੀਰੇ, 7 ਕਿਲੋ ਦੁੱਧ, ਚਲੋ 10-12 ਦਿਨਾਂ ਦੀ ਸੂਈ ਆ,
7 ਕਿਲੋ ਦੁੱਧ ਮਿੰਤੀ ਦਾ ਜੀ, ਹਾਂ 10-12 ਦਿਨਾਂ ਦੀ ਸੂਈ ਹੈ ਜੀ।
ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਇਹਦਾ 85,000 ਦੀ ਦੇ ਦਈਏ ਮੈਂ ਤਾਂ।
85,000 ਦੀ। ਮਾਰ ਦਈਏ ਛਾਲ ਇੱਕੋ ਇੱਕ ਹੋਰ।
80,000 ਦੀ ਦੇ ਦਈਏ।
80,000 ਦੀ। ਤੇ ਜਿਵੇਂ ਇੱਕ ਹੋਰ ਥੋੜਾ ਪ੍ਰੇਮ ਮੁਹੱਬਤ ਆਪਣਾ ਬੜਾ ਤੇ
ਜੋ ਫਿਰ ਕਰਾਉਣਾ ਕਰਾ ਦੇ, ਤੂੰ ਆਪੇ ਮਾਨ ਕਰਾ ਦੇ, ਜੋ ਕਰਨਾ ਕਰ।
ਚੱਲ ਦੋ ਹੋਰ ਜਾਣ ਦੇ ਵਿੱਚੋਂ ਹੁਣ ਵੀ 78 ਦੀ ਜਾਣ ਦਈਏ।
ਦੇ ਦਾਂਗੇ ਜੀ, ਦੇ ਦਾਂਗੇ ਸੰਧੂ ਸਾਹਿਬ, ਪਰ ਹੁਣ ਇਹ ਛੋੜ ਹੀ ਕਰਦੀ ਜੋ ਇਹਦੇ ਚੋਂ।
ਲਓ ਜੀ, ਠੀਕ ਹੈ ਬਈ। ਲਓ ਵੀ ਇਹ 78,000 ਦੀ ਦੋਸਤੋ ਝੋਟੀ ਮਿਲ ਜੂਗੀ, ਪਹਿਲਾ ਸੂਆ ਝੋਟੀ ਆ, ਬਾਕੀ ਕੋਈ ਵਾਧ ਘਾਟ ਨਹੀਂ ਹੋਊਗੀ ਚੁਆਈ ਦੇ ਵਿੱਚ, ਠੀਕ ਹੈ ਜੀ।
ਹਾਂਜੀ, ਹਾਂ, ਜਿਹੜੀ ਕੋਈ ਰੱਬ ਬਾਰੇ ਗਲਤ ਮਲਤ ਨਾ ਹੋਊਗਾ ਕਦੇ ਆਪਦੀ ਐ ਕੋਈ ਭਾਵੇਂ ਵੀਡੀਓ ਕਾਲ ਤੇ ਚਵਾਲੇ, ਭਾਵੇਂ ਬਗੈਰ ਚੋਣ ਵਾਲੀ ਕਰੂ, ਤਾਂ ਵੀ ਥਣ ਚ ਨਹੀਂ ਸੰਧੂ ਸਾਹਿਬ ਹੋਊਗਾ ਕੋਈ ਗੱਲ।
ਚਲੋ ਬਹੁਤ ਵਧੀਆ ਗੱਲ ਆ। ਇੱਕ ਇੱਧਰ ਆਪਣੇ ਕੋਲ ਆ ਗਈ ਵੀਰ ਮੱਝ,
ਆ ਸੰਧੂ ਸਾਹਿਬ ਆਵੇ ਅੱਜ ਇਹ ਪਰਸੋਂ ਰਾਤ ਦੀ ਸੂਈ ਜੋ, ਆਵੇ ਨਾੜੂ ਨਾਲ ਜੋ ਹਲੇ ਇਹਦਾ ਵੀ ਸਾਫ ਕੀਤੀ ਆ ਵੈਸੇ,
ਠੀਕ ਹੈ। ਲਓ ਜੀ ਪਰਸੋਂ, ਠੀਕ ਹੈ, ਪਰਸੋਂ ਰਾਤ ਦੀ ਸੂਈ ਹੈ ਆ।
ਆਵੇ ਨਾ ਮਾੜਾ ਜਿਹਾ ਭਾਲਿਆ ਹਲੇ। ਬਾਕੀ ਐ ਚਵਾਈ ਧਾਰਾ ਮਾਰ ਕੇ ਵਿਖਾ ਦਾਂਗੇ ਤੁਹਾਨੂੰ, ਚਵਾਈ ਐ ਰੂੰ ਵਰਗੀ ਆ।
ਲਓ ਜੀ, ਠੀਕ ਹੈ ਜੀ, ਪਰਸੋਂ ਸੂਈ ਹੈ, ਮਗਰ ਕੱਟੀ ਆ, ਫੀਮੇਲ ਆ, ਤੀਜਾ ਸੂਆ ਸੋਨੇ।
ਦੂਜਾ ਸੰਧੂ ਸਾਹਿਬ ਉਸ ਤਰ੍ਹਾਂ ਫਿੱਕੀ ਥੋੜੀ ਜੀ ਰਹੀ ਆ, ਕਿਸੇ ਨੇ ਸਾਂਭੀ ਘੱਟ ਆ, ਨਸਲ ਕੁਆਲਿਟੀ ਤੇ ਪੂਰੀ ਆ, ਪਰ ਸਾਂਭੀ ਘੱਟ ਆ ਕਿਸੇ ਨੇ।
ਹਾਂ ਬਾਕੀ ਸਾਈਜ਼ ਵਿੱਚ ਇੱਕ ਬਹਿਣੀ ਵਾਲਾ ਮਗਰਲਾ ਥਣ ਮੋਟਾ ਹੈ।
ਆ ਮੋਟਾ ਰੱਖਦੀ ਥੋੜਾ ਜਿਹਾ ਭਾਲ ਵੀ ਆ, ਉਸ ਤਰ੍ਹਾਂ ਮਾੜਾ ਜਿਹਾ ਫਰਕ ਵੀ ਹੈਗਾ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਸੋ ਬਾਕੀ ਦੋਸਤੋ ਚੁਆਈ ਦੇ ਵਿੱਚ ਪਹਿਲਾਂ ਵੀ ਆਪਾਂ ਸਟਾਰਟਿੰਗ ਤੋਂ ਕਹਿ ਦਿੱਤਾ ਸੀ ਵੀ ਕੋਈ ਫਰਕ ਨਹੀਂ ਹੈਗਾ, ਤੇ ਜਿਵੇਂ ਤੁਸੀਂ ਵੇਖ ਸਕਦੇ ਜੇ ਵੀ ਸੂਈ ਤਾਜ਼ੀ ਏ, ਅੱਜ ਤੀਜਾ ਦਿਨ ਏ, ਨਾਰਮਲ ਦਰਮਿਆਨੀ ਜਿਹੜੀ ਭਲੂਣ ਕੋਈ ਭਲ ਭੁਲ ਵੀ ਹੋ ਸਕਦੀ ਹੈ। ਇੱਧਰ ਤੁਹਾਨੂੰ ਲਾਗੇ ਤੋਂ ਵਿਖਾ ਦਈਏ ਆਪਾਂ ਥਣ, ਆਹ ਦੇਖੋ ਜੀ। ਅੱਛਾ ਸੋਨੀ ਵੀਰੇ, ਕੋਈ 2 3 ਕੋਈ 3 4 ਡੰਗ ਦੀਆਂ ਚਵਾਈਆਂ ਹੋ ਗਈਆਂ ਨੇ।
ਇਸ ਟਾਈਮ ਤੇ ਸੰਧੂ ਸਾਹਿਬ 9 ਕਿਲੋ ਹੋਊਗਾ, ਪਰ 8 ਕਿਲੋ ਦੱਸ ਕੇ ਬੋਲਾ ਦੇਣੀ ਆਪਾਂ।
ਠੀਕ ਹੈ ਵੀਰੇ, ਆਹ
ਬੋਲਾ 9 ਕਿਲੋ ਹੀ ਹੋਊਗਾ, ਪਰ ਆਪਾਂ 8 ਕਿਲੋ ਦੱਸ ਕੇ ਘਲਾਉਣੀ ਆ।
ਠੀਕ ਹੈ, ਠੀਕ ਹੈ। ਲਓ ਵੀ ਬੋਲਾ ਹੋਵੇ ਨਾ ਹੋਵੇ ਤੇ ਦੋਸਤੋ 9 ਕਿਲੋ ਹੀ ਹੈ ਤੇ 8 ਕਿਲੋ ਵੀਰ ਸੋਨਾ ਦਾ ਵੀ ਦੱਸ ਕੇ ਆਪਾਂ ਭੇਜਾਂਗੇ ਜਾਂ ਦਵਾਂਗੇ ਜਾਂ ਚਵਾਵਾਂਗੇ ਕਿਸੇ ਸੱਜਣ ਭਰਾ ਨੂੰ। ਨਾੜੂਆ ਨਾਲ ਮਗਰ ਇਹਦੇ ਕਰਮਾਂ ਵਾਲੀ ਦੇ ਕੱਟੀ ਆ ਗਈ ਆ, ਤੁਸੀਂ ਵੇਖ ਸਕਦੇ ਜੇ। ਨੰਬਰ ਚੌਥਾ ਇਹਦਾ ਵੇਰਵਾ ਪਾਈ ਚੱਲਦੇ ਆ, ਕਈ ਵਾਰ ਫੋਨ ਤੇ ਗੱਲ ਕਰਨੀ ਹੈ ਤੁਹਾਡੇ ਲਈ ਸੌਖੀ ਹੋਵੇ।
ਨਹੀਂ ਪਤਾ ਲੱਗਦਾ ਸੰਧੂ ਸਾਹਿਬ।
ਬਾਕੀ ਥਣ ਥੁਣ ਬਹੁਤ ਵਧੀਆ, ਇਧਰ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਦਈਏ। ਆ ਲਓ, ਠੀਕ ਹੈ,
ਚੱਲ ਇੱਧਰ ਹੋ।
ਠੀਕ ਹੈ। ਓਕੇ ਸੋਨੀ ਵੀਰੇ, ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ ਤੇ ਸੰਧੂ ਸਾਹਿਬ 92,000 ਕਰਦੇ ਆ,
ਹਾਂ
ਤੇ ਜਿਹੜੀ ਹਾਂ ਨਾ ਵਾਲਾ ਮੁੱਲ ਆ ਨਾ, ਉਹ 87,000 ਰੁਪਈਆ।
ਆਹ 87,000।
ਹਾਂ,
ਵੇਖ ਲਈਏ, ਮਾਫ ਕਰੀਏ ਕੋਈ ਨਾ ਕੁਛ ਹੋਰ ਵੀ।
ਤੇ ਤੁਸੀਂ ਕਰ ਦੇਣਾ ਜੋ ਕਰਾਉਣਾ ਕਰਾ ਲਓ।
ਨਹੀਂ, ਫਿਰ ਮੇਰੇ ਹਿੱਸੇ ਦਾ ਫਿਰ ਮੈਂ ਮੰਨ ਲਾ ਵੀ ਇਹ ਨਾ ਵੀ ਭੈਣ ਭਰਾ ਕੇ ਵੀ ਕਰੇ ਬੱਝਾ ਛੋਟਾ ਐਵੇਂ ਕਰਾਈ ਜਾਂਦੇ ਕਰੇ, ਗਿਣੀਆਂ ਮੇਥੀਆਂ ਨਹੀਂ ਛੋਟਾ, ਗਿਣੀਆਂ ਮੇਥੀਆਂ ਛੋਟਾ ਨਹੀਂ ਸੋਨੇ।
ਨਹੀਂ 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 ਨਹੀਂ, ਕੋਈ ਗੱਲ ਨੀ। ਹਾਂਜੀ,
87,000 ਤੁਹਾਡਾ, ਤਿੰਨ ਹੀ ਹੋਰ ਡਰ ਗਏ
ਦਾਦਾ ਕੋਈ ਨਾ ਦੇ ਦਾਂਗੇ ਸੰਧੂ ਸਾਹਿਬ।
ਜਾਣ ਦੀਏ ਕਰਮਾਂ ਵਾਲੀ। ਲੈ ਵੀ।
ਹਾਂ,
ਸੋ ਦੋਸਤੋ, 3000 ਹੀ ਹੋਰ ਮਾਨਤਾਨ ਹੋ ਜਾਊਗਾ, 87 ਚੋਂ ਇਹ 84,000 ਦੀ ਕਰਮਾਂ ਵਾਲੀ ਮਿਲ ਜੂਗੀ। ਫਿਰ ਵੀ ਆਏ ਗਏ ਤਾਂ ਸੋਚ ਲਿਆ ਜੇ, ਕੋਈ ਭਰਾ ਆਪਣਾ ਸੱਜਣ ਆ ਜਾਂਦਾ, ਠੀਕ ਆ ਜੀ, ਮੌਕੇ ਤੇ ਫਿਰ ਵੀ ਮਾਨਤਾਨ ਹੋਊਗਾ।
ਮਾਂ ਕੋਈ ਗੱਲ ਨਹੀਂ, ਕਰਾਂਗੇ ਜੀ ਛੋਟ ਛੱਪਾ ਕਰਾਂਗੇ। ਬਸ ਬਸ,
ਬਾਕੀ ਤੁਸੀਂ ਵੇਖ ਲਈਏ, ਦੱਖ ਦੁੱਖ ਮੈਂ ਇਹਦੀ ਚੰਗੀ ਆ, ਚਵਾਈ ਚੰਗੀ ਆ। ਬਾਕੀ ਹੋ ਸਕੇ ਤਾਂ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ ਨਾਲ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਇੱਕ ਫਿਰ ਸੋਨੇ ਆਪਣੇ ਕੋਲ ਅਗਲੀ ਮੱਝ ਆ ਗਈ ਆ।
ਇਹ ਸੰਧੂ ਸਾਹਿਬ ਇਹਦੇ ਕੋਲ ਦੁੱਧ ਹੋਊਗਾ 12 ਕਿਲੋ, ਤੇ ਜੇ ਕੋਈ ਵੀਰ ਆਣ ਕੇ ਚਵਾਊਗਾ ਤੇ 12 ਕਿਲੋ ਹੀ ਚਵਾਊਂਗਾ, ਤੇ ਪਰ ਜੇ ਕੋਈ ਆਨਲਾਈਨ ਆਖੂਗਾ ਤੇ 11 ਕਿਲੋ ਦੀ ਗਰੰਟੀ ਦੇ ਕੇ ਭੇਜੂਗਾ।
ਹਾਂਜੀ, ਠੀਕ ਹੈ ਬਾਈ, ਠੀਕ ਆ। ਵੀ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ 10-12 ਦਿਨਾਂ ਦੀ ਜੋ ਕੱਟੀ ਮਗਰ ਜੋ।
ਲੋਹੀ ਕੱਟੀ ਆ ਗਈ ਹਨਾ।
ਹਾਂਜੀ,
ਲਓ ਵੀ, ਕੋਈ 10-12 ਦਿਨਾਂ ਦੀ ਕੱਟੀ ਆ ਤੇ 11 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। ਤੇ ਬਾਕੀ ਤੁਸੀਂ ਆ ਵੇਖ ਸਕਦੇ ਜੇ, ਮੂੰਹ ਮੱਥੇ ਦੀ ਕਰਮ ਵਾਲੀ ਚੰਗੀ ਆ, ਬਾਕੀ ਸਿੰਗੀ ਸੁੰਗੀ ਚੰਗੀ ਆ, ਗੋਲ ਸਿੰਗ ਆ ਤੇ ਵਜਨ ਵੱਟਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ ਤੇ 11 ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ, ਮਗਰ ਕੱਟੀ ਆ।
ਉਹ ਬੱਚਾ ਨੀ ਚੁੱਕ ਜੇ।
ਥੋੜਾ ਜਿਹਾ ਸੋਨੀ ਲੰਮਾ ਮਾਰੇ ਤੁਰਿਆ ਵੀਰੇ ਆ ਲੈ। ਠੀਕ ਆ ਜੀ। ਸੋ ਹਵਾਨੇ ਲੇਵੇ ਦੀ ਬਣਤਰ ਬੜੀ ਚੰਗੀ ਹੈ, ਠੀਕ ਹੈ ਜੀ। ਤਕਰੀਬਨ ਤੁਸੀਂ ਵੇਖ ਰਹੇ ਜੀ, ਓਨਾ ਹੀ ਗਾਂਹ ਤੇ ਓਨਾ ਹੀ ਕਰਮਾਂ ਵਾਲੀ ਬਿਲਕੁਲ ਸੈਂਟਰ ਦੇ ਵਿੱਚ ਫਿਕਸਿੰਗ ਆ ਚੱਡੇ ਲੇਵੇ ਦੀ। ਸੋ ਸਟਾਰਟਿੰਗ ਕਾਫੀ ਵਧੀਆ, ਠੀਕ ਹੈ ਜੀ। ਸੋ ਲੇਵੇ ਦੇ ਵਿੱਚ ਜੇਕਰ ਵਿਰਲਵਾਟ ਦੀ ਗੱਲ ਕਰੀਏ ਤਾਂ ਤਕਰੀਬਨ ਕੋਈ ਚੱਪੇ ਚੱਪੇ ਤੇ ਕੋਈ 5-5 6-6 ਇੰਚ ਤੇ ਥਣ ਲੱਗਾ। ਸੋ ਚੰਗਾ ਸੋਹਣਾ ਗੈਪ ਆ। ਸੋ ਚਵਾਈ ਤੁਸੀਂ ਉਹ ਤੋਂ ਇੱਕ ਜੱਜਮੈਂਟ ਕਰ ਜਾਓਗੇ ਵੀ ਚਵਾਈ ਕਿਹੋ ਜਿਹੀ ਲੱਗੀ ਹੋਊਗੀ ਕਰਮਾਂ ਵਾਲੀ ਨੂੰ।
ਚਵਾਈ ਦੇ ਸੰਧੂ ਸਾਹਿਬ ਮੱਸੀ ਮੋਟਰ ਹੀ ਆ ਇਹਦੇ।
ਆ
ਐਨ ਕੋ ਪਤਾ, ਐਨ ਕੋ ਜਾ, ਕੋਈ ਨਹੀਂ ਆਂਦੇ ਕੈਮਰੇ 'ਚ।
ਲਓ ਜੀ। ਸੋ ਸੋਹਣਾ ਸਟਰਕਚਰ ਆ, ਚੰਗੀ ਆ ਮੈਂ, ਬਾਕੀ ਹੈ ਦੁੱਧ ਵਾਲੀ ਹੈ, ਕੋਈ ਚੰਗੀ ਸੇਵਾ ਕਰ ਲੈ ਚਲੋ 12 ਲੀਟਰ ਤੋਂ ਬਾਹਰ ਵੀ ਕੋਈ ਆਰਾਮ ਨਾਲ ਚੋ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਸੋਨੀ ਵੀਰੇ, ਕੀ ਆਫਰ ਕੱਢਣੀ ਹੈ, ਕੀ ਡਿਮਾਂਡ ਰਹੂ ਇਹਦੀ?
ਇਹਦਾ ਮੁੱਲ ਤੇ ਸੰਧੂ ਸਾਹਿਬ ਜੇ ਹਿਸਾਬ ਨਾਲ ਬਾਹਰ ਮੰਗੀ ਜਾਂਦੇ ਇੱਕ 12 ਹੀ ਮੰਗ ਲਈਏ, ਮੇਰੇ ਨਾਲ ਇੱਕ 10 ਦੀ ਦੇ ਦਈਏ,
ਹੈ ਰਾਇ ਤੇ ਮਾਫ, ਚਲੋ ਐਵੇਂ ਆਪਾਂ ਗੱਲ ਕਹਿਣ ਨੂੰ ਕਹੀਏ, ਜਾਇਜ਼ ਜਿੰਨੇ ਵੀ ਪਸ਼ੂ ਕਰਕੇ ਦੇ ਦਈਏ ਮਾਨਤਨ 8 ਦੀ।
ਚਲ 8 ਦੀ ਦੇ ਦਈਏ, 8 ਦੀ ਦੇ ਦਈਏ ਸੰਧੂ ਸਾਹਿਬ।
ਵੇਖ ਲਾ ਹੋਰ ਵੀ ਆਪਦੀ ਮਰਜ਼ੀ,
ਜੋ ਤੁਸੀਂ ਮਾਨਤਾਨ ਕਰਾਉਣਾ ਕਰਾ ਲਓ, ਫਿਰ ਕੋਈ ਗੱਲ ਨਹੀਂ ਆ,
5 ਦੀ ਜਾਣ ਦਈਏ ਫਿਰ।
ਦੇ ਦਾਂਗੇ ਸੰਧੂ ਸਾਹਿਬ।
ਲਓ ਵੀ 5 1 ਲੱਖ 5 ਦੀ ਦੋਸਤੋ ਇਹ ਮੱਝ ਮਿਲ ਜੂਗੀ। ਬਾਕੀ ਮੇਰਾ ਭਰਾ ਸਾਰੇ ਪਾਸਿਓਂ ਵੇਖ ਲਓ ਤਸੱਲੀ ਨਾਲ। ਸੋ ਮੈਂਹ ਦੁੱਧ ਵਾਲੀ ਏ, ਮਗਰ ਕੱਟੀ ਏ, ਸੂਆ ਦੂਜਾ ਮੰਨ ਕੇ ਲੈ ਜਾ, ਜੇ ਕੋਈ ਤੀਜਾ ਮੰਨ ਲਵੇ।
ਤੀਜਾ ਮੰਨ ਲੈ ਕਿ ਵੈਸੇ ਉਹਨਾਂ ਦੂਜੇ ਦੱਸਿਆ ਵਾ, ਕੋਈ ਤੀਜਾ ਮੰਨ ਲੈ, ਕਿਉਂ ਆਪਣੀਆਂ ਘਰ ਦੀਆਂ ਨਹੀਂ ਸੰਧੂ ਸਾਹਿਬ।
ਆ ਸੋ ਜਿੰਨੇ ਵੀ ਇਹ ਕਰਮਾਂ ਵਾਲੀ ਪੱਥਰ ਵਰਗਾ ਲੇਵਾ, ਬਿਲਕੁਲ ਸਾਫ ਸੁਥਰੇ ਲੇਵੇ ਦੀ ਆ। ਇੱਕ ਕਿਸ਼ਤੀ ਲੇਵਾ ਵੀ ਕਹਿ ਸਕਦੇ ਆਪਾਂ, ਅੱਗੋਂ ਸਟਾਰਟ ਹੋ ਕੇ ਪਿੱਛੇ ਟੂ ਨਾਲ ਜਿਹੜਾ ਦੋਸਤੋ ਲੇਵਾ ਤਿਆਰ ਕਰੀ ਫਿਰਦੀ ਆ। ਸੋ ਚਵਾਈ ਦਾ ਸਮਾਂ ਤੁਹਾਨੂੰ ਵਧੇਰੇ ਹੁਣ ਸਮਝ ਆ ਜਾਊਗੀ ਗੱਲਬਾਤ ਕਿ 11 ਕਿਲੋ ਦੁੱਧ 1,05,000। ਇਹ ਤੋਂ ਬਾਅਦ ਸੋਨੀ ਵੀਰ ਆਪਣੇ ਕੋਲ ਜਿਹੜੀ
ਇਹ ਤੋਂ ਸੰਧੂ ਸਾਹਿਬ ਦੁੱਧ ਪਤਾ ਨਹੀਂ 14 ਹੀ ਹੋਵੇ, ਪਰ ਗਰੰਟੀ ਇਹਦੀ ਵੀ ਆਪਾਂ 12 ਦੀ ਦੇਣੀ ਆ, ਜਿਹੜੀ ਐ ਮਨਾ ਕੇ ਦਵਾਂਗੇ, ਕੋਈ ਕੰਡਾ ਵੀ ਘਰੋਂ ਲੈ ਕੇ ਆ ਜਾਵੇ ਭਾਵੇਂ।
ਹਾਂ ਠੀਕ ਆ, ਠੀਕ ਆ। ਲੈ ਵੇ ਵੀ ਇਹ 12 ਕਿਲੋ ਦੀ ਗਰੰਟੀ ਤੇ ਜਾਊਗੀ।
12 ਕਿਲੋ ਦੀ ਗਰੰਟੀ ਤੇ ਪਰ ਦੁੱਧ 14 ਕਿਲੋ ਹੀ ਹੋਊਗਾ ਸੰਧੂ ਸਾਹਿਬ। ਆ ਤੁਹਾਡੇ ਹੁੰਦਿਆਂ ਚੋ ਦੇਣੀ ਆ, 14 ਕਿਲੋ ਹੀ ਦੁੱਧ ਹੋਊਗਾ।
ਵਿਖਾ, ਬਾਕੀ ਵਿਖਾਲਾ ਕਰਮ ਵਾਲੀ ਭਾਵੇਂ 14 15 ਦਾ ਹੀ ਕਰੀ ਜਾਂਦੀ ਏ।
ਹਾਂਜੀ, ਪਰ ਆਪਾਂ 12 ਦੀ ਗਰੰਟੀ ਦੇ ਕੇ ਘਲਾਉਣੀ ਆ।
ਹਾਂ ਦੇਖਿਆ ਜੀ।
ਦੇਖੀ ਪਤਾ
ਸੋ ਇੱਕ ਦੋਸਤੋ ਬਖਾਲੇ ਦੀ ਦੱਖ ਤੋਂ ਨਾਰਮਲੀ ਤੁਸੀਂ ਇੱਕ ਆਈਡੀਆ ਲਾ ਹੀ ਲੈਣਾ। ਦੁੱਧ 12 ਲੀਟਰ ਤੋਂ ਬਾਹਰ ਵਾਰੀ ਹੈ, ਪਰ 12 ਕਿਲੋ ਮੰਨ ਕੇ ਕੋਈ ਵੀ ਭਰਾ ਆਪਣਾ ਸੱਜਣ ਸੌਦਾ ਲਾ ਲਿਆ ਜੀ। ਹਾਈਟ ਕੱਦ ਵੀ ਚੰਗਾ ਮੈਂ ਦਾ, ਬਾਕੀ ਚੰਗੇ ਦੁੱਧ ਬਾਦ ਵਾਲੀ ਇਹ ਮੱਝ ਆ। ਥਣਾ ਦੀ ਜੇਕਰ ਗੱਲ ਕਰ ਲਈਏ, ਥਣ ਬਹੁਤ ਸਪੈਸ਼ਲ ਲੱਗਾ। ਤੇ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਕਰਕੇ ਦਿਖਾਵਾਂਗੇ, ਕਿਉਂਕਿ ਕਿਸੇ ਵੀਰ ਨੇ ਕੋਈ ਆਨਲਾਈਨ ਸੌਦਾ ਕਰਨਾ ਚਾਹੇ, ਤੁਸੀਂ ਇੱਥੇ ਆਣ ਕੇ ਵੇਖਣੀ ਚਾਹੁੰਦੇ ਹੋ ਤੇ ਇੱਕ ਚਵਾਈ ਤੋਂ ਤੁਹਾਨੂੰ ਐਸਟੀਮੇਟ ਹੋ ਜਾਊਗਾ। ਬਹੁਤ ਸੋਹਣਾ ਥਣ, ਇੱਕ ਸਾਰ ਪੱਧਰਾਈ ਪੂਰੀ ਹੈ ਬੈਕ ਸਾਈਡ ਤੋਂ। ਆਹ ਦੇਖੋ ਜੀ, ਮਗਰ ਇਹਦੇ ਸੋਨੇ ਕੱਟੀ ਹੀ, ਮਗਰ ਕੱਟੀ ਹੈ, ਠੀਕ ਹੈ ਜੀ।
ਕੱਟੀ ਆ, ਕੱਟੀ ਆ ਜੀ, ਸਾਰੀਆਂ ਦੇ ਮਗਰ ਕੱਟੀਆਂ ਹੀ ਆ ਜੀ ਅੱਜ, ਇੱਕ ਇੱਕੇ ਮੈਂ ਤੇ ਕੱਟਾ ਵਾ ਬਸ।
ਹਾਂ ਚਲੋ ਬੜਾ ਵਧੀਆ ਪਲੱਸ ਪੁਆਇੰਟ ਆ।
ਹਾਂਜੀ ਹਾਂਜੀ।
ਲੈ ਵੀ ਸੋਨੇ ਵੀਰੇ, ਮੈਂ ਵੀ ਤੇਰੀ ਚੰਗੀ ਏ, ਕੀ ਡਿਮਾਂਡ ਦੇਣੀ ਕਿੱਥੇ ਕਾ?
ਮੁੱਲ ਤੇ ਸੰਧੂ ਸਾਹਿਬ ਦਾ ਕਰੀ ਜਾਂਦੇ 1.30, ਜਿਸ ਤਰ੍ਹਾਂ ਲੋਕ ਕਰੀ ਜਾਂਦੇ 1.40 ਵੀ ਮੰਗੀ ਜਾਂਦੇ ਆ, ਪਰ ਆਪਾਂ ਇੰਨਾ ਨਹੀਂ ਮੰਗਣਾ।
ਆ
ਆਪਾਂ ਮੈਂ ਦੇ ਦਈਏ 1.25 ਦੀ।
ਇੱਕ ਪੰਜੀ ਦੀ। ਹੱਕ ਵੀ ਰੱਖਦੀ ਆ, ਵੇਖਦੀ ਆ।
ਹੈ ਵੇਖਦੀ ਆ ਪਰ।
ਦੁੱਧ ਦੇ ਹਿਸਾਬ ਨਾਲ ਹੀ ਗੱਲ ਬੰਨੀ ਆ, ਦੁੱਧ ਦੀ ਕਰਮਾਂ ਵਾਲੀ ਥੱਲੇ ਢੋਲ ਬੰਨੀ ਫਿਰਦੀ ਆ।
ਹਾਂਜੀ ਹਾਂਜੀ, ਆਪਾਂ ਹੋਰ 2000 ਮਾਨ ਕਰ ਦਈਏ,
ਹੈ ਦੋ ਦਾ ਚੱਕਰ ਚ ਨਾ ਪਈਏ ਹੈ, ਫਿਰ ਇੱਕੋ ਇੱਕ ਛਾਲ ਮਾਰ ਕੇ 20 ਦੇ ਵਿੱਚੋਂ ਦੋ ਹੀ ਡਾਲ ਕੇ 18 ਦੀ ਦੇ ਦਈਏ
ਜੋ ਕਰਦਾ ਫਿਰ ਕਰਦੇ ਤੂੰ ਲਈ। ਸਾਰਾ ਦੇ ਤੇ ਨਹੀਂ ਦਿੰਦੀ ਕੋ, ਨਹੀਂ ਦਿੰਦੀ, ਨਹੀਂ ਦਿੰਦੀ,
ਹੈ। ਜੇ ਨਹੀਂ ਦਿੰਦੇ ਫਿਰ ਤੈਨੂੰ ਲੇਸ ਨਹੀਂ ਆਪਾਂ ਲਾਉਣੀ, ਫਿਰ ਤੂੰ ਦੱਸ ਦੇ ਆਪਣੇ ਆਪ।
ਵੱਧ ਪੈਂਦੀ ਆ।
ਆ ਚੱਕੋ ਵੀ।
20 ਦੀ ਦੇ ਦਾਂਗੇ ਸੰਧੂ ਸਾਹਿਬ ਆ, ਭਾਵੇਂ ਅੱਜ ਨਾ ਵੀ ਕੁਛ ਬਚੇ ਨਾ, ਆਪਾਂ ਤਾਂ ਵੀ ਜੇ ਕਹਿਤਾ ਤਾਂ ਕੋਈ ਗੱਲ ਨਹੀਂ, ਪਹਿਲੀ ਵੀਡੀਓ ਪਾਉਣ ਲੱਗੇ ਆ ਦੁਬਾਰੇ, ਪਰ ਆਪਾਂ ਅੱਜ ਇਹ ਭਾਅ ਲੱਭਦਾ ਨਹੀਂ ਇਸ ਤਰ੍ਹਾਂ ਬਾਹਰੋਂ।
ਆ ਨਹੀਂ ਲੱਭਣਾਗਾ। ਬਿਲਕੁਲ ਬਿਲਕੁਲ।
1.20 ਨੂੰ ਮੈਂ ਏਡੀ ਕਿਸੇ ਨੇ ਦੇਣੀ ਨਹੀਂ ਆ ਜਿਹੜੇ ਭਾਅ ਆਪਾਂ ਅੱਜ ਪਾਏ ਆ।
ਉਹ ਵੀ ਕੋਈ ਚਲੋ 13 14 14 ਸੇਰੀ।
ਹਾਂਜੀ,
ਲਓ ਵੀ ਠੀਕ ਹੈ ਜੀ, 1.20 ਦੀ ਦੋਸਤੋ ਫਾਈਨਲ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਐਂਡ ਤੋਂ ਐਂਡ ਵਾਲੇ ਰੇਟ ਹੀ ਹੈ, ਠੀਕ ਹੈ ਜੀ। ਬਾਕੀ ਜਿਹੜਾ ਮੇਰੇ ਭਰਾ ਕੋਈ 14 ਸਿਰਾ 15 14 ਸਿਰਾ ਪਸ਼ੂ ਲੱਭ ਰਹੇ ਹੋ, ਤੁਸੀਂ ਦੋ ਥਾਵਾਂ ਤੋਂ ਟਰਾਈ ਮਾਰ ਕੇ ਫੇਰ ਗੱਲਬਾਤ ਕਰ ਲਿਆ ਜੇ। ਰੇਟ ਸਵੱਲਾ ਹੀ ਮਿਲੂਗਾ, ਨਹੀਂ ਤੇ ਇੱਕ ਇੱਕ 30 ਦੀ 35 35 ਲੀਟਰ 35 35 ਲੱਖ ਤੋਂ ਬਾਹਰ ਹੋਇਆ ਪਿਆ ਕੰਮ।
ਮੰਗਦੇ ਸੰਧੂ ਸਾਹਿਬ ਇਹੋ ਜਿਹੀਆਂ ਮੱਝਾਂ ਦਾ, ਪਰ ਆਪਾਂ ਨੇ ਬਿਲਕੁਲ ਜਾਇਜ਼ ਅੱਜ ਮੁੱਲ ਪਾਏ, ਬਿਲਕੁਲ ਦੇਣ ਲੈਣ ਵਾਲੇ।
ਹਾਂ ਸੋ ਚੰਗੀ ਏ, ਬਾਕੀ ਬਾਡੀ ਸਟਰਕਚਰ ਸੋਹਣਾ, ਚੰਗੇ ਥਣ ਭਾਂਡੇ ਵਾਲੀ ਮੱਝ ਆ, ਮਗਰ ਕੱਟੀ ਆ, ਠੀਕ ਆ ਜੀ। ਹਾਂ ਨਾ ਜਿਹੜੀ 1,20,000 ਦੀ ਮਿਲ ਜੂਗੀ। ਲੈ ਵੀ ਸੋਨੇ ਵੀਰ, ਇਹ ਅੱਜ ਮਾਲ ਆ ਤੇਰੇ ਕੋਲ, ਬਾਕੀ ਚਲੋ ਰੇਟ ਵੀ ਬੜੇ ਜਾਇਜ਼ ਆ।
ਹਾਂਜੀ ਹਾਂਜੀ,
ਸਾਰੇ ਭੈਣ ਭਰਾਵਾਂ ਨੇ ਟਰਾਈ ਮਾਰਨੀ ਹੁੰਦੀ ਆਪਣੀ ਆਸੇ ਪਾਸਿਓਂ ਵੀ ਆਪਦਾ ਸਾਰੇ ਬੰਨੇ ਵੇਖਦੇ ਕਿ ਫੇਰ ਸੌਦਾ ਕਰ ਲੈਣ, ਕੋਈ ਕਾਹਲੀ ਵਾਲਾ ਕੰਮ ਨਹੀਂ।
ਬਸ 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 ਜੀ।
ਤੇ
ਐ ਆਪਦੀ ਨਰਕ ਪਰਖ ਕਰਕੇ ਦੋ ਵਾਰੀ ਤਿੰਨ ਵਾਰੀ ਆਪਦੀ ਵੀਡੀਓ ਚੈੱਕ ਕਰਕੇ ਫੇਰ ਸਾਈ ਪਾਵੇ ਮੇਰਾ ਵੀਰ ਕੋਈ।
ਹਾਂ, ਮੈਂ ਅੱਗੇ ਆਖਣਾ ਮੈਂ ਸੋਨੀ ਵੀਰ ਨੂੰ ਮੁੜਕਾ ਨਹੀਂ ਆਇਆ, ਪਰ ਸੋਨੀ ਵੀਰ ਖੜ ਪੱਖੇ ਥੱਲੇ ਜਾਂਦਾ ਹੈ। ਠੀਕ ਆ। ਲੈ ਵੀ ਸੋਨੀ, ਇੱਕ ਨੰਬਰ ਵੀਰੇ ਕਰਦੇ ਸਾਂਝੇ।
ਨੰਬਰ ਆਪਣਾ ਹੈਗਾ ਜੀ 9157 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਪੈਂਦਾ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਧੜਾ ਧੜੀ ਮਾਲ ਆਉਂਦਾ। ਵੈਸੇ ਰੂਟੀਨ ਦੇ ਵਿੱਚ ਕੋਈ ਦੂਜੇ ਤੀਜੇ ਚੌਥੇ ਦਿਨ ਜਿਹੜਾ ਪਸ਼ੂ ਆਇਆ ਗਿਆ ਰਹਿੰਦਾ, ਕੋਈ 5-5 7-7 ਐਨੀਮਲ ਹੁੰਦੇ ਆ। ਆਓ ਇੱਥੇ ਆਣ ਕੇ ਆਪਣੀ ਤੁਸੀਂ ਨਰਕ ਪਰਖਾ ਤਸੱਲੀ ਕਰ ਲਓ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਇੱਕ ਟਾਈਮ ਚੋ ਲਓ, ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ, ਸਾਈ ਬਿਆਨਾ ਪੱਕਾ ਪਾ ਕੇ। ਬਾਕੀ ਚੰਗੇ ਪਸ਼ੂ ਹੁੰਦੇ ਆ, ਸਾਫ ਸੁਥਰੇ ਆ, ਜ਼ਿੰਮੇਵਾਰ ਬੰਦਾ ਕਾਫੀ ਲੰਬੇ ਸਮੇਂ ਤੋਂ ਵੀਰ ਵਪਾਰ ਦਾ ਕੰਮ ਕਰਦਾ ਆ ਰਿਹਾ। ਸੋ ਅੱਜ ਫਿਲਹਾਲ ਆਪਾਂ ਤੁਹਾਨੂੰ ਜਿਹੜੇ ਨਗ ਦਿਖਾਉਣੇ ਸੀਗੇ, ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਸੋ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਓਕੇ ਸੋਨੇ ਵੀਰ, ਸੋ ਧੰਨਵਾਦ ਦੋਸਤੋ ਜਿੰਨੇ ਭਰਾਵਾਂ ਨੇ ਵੀਡੀਓ ਫੁੱਲ ਵੇਖੀ ਹੈ ਜਾਂ ਸ਼ੇਅਰ ਕੀਤੀ ਹੈ।
ਓਕੇ ਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।